7-8 ਦਿਨਾਂ ਦੇ ਵਿੱਚ ਸਾਰਾ ਹੀ ਪਰਿਵਾਰ ਆਪਣਾ ਦੇ ਦੇਣਾ ਗੁਰੂ ਗੋਬਿੰਦ ਸਿੰਘ ਨੇ। ਤੇ ਅਸੀਂ ਘੰਟੇ 2 ਘੰਟੇ 'ਚ ਜੇ ਆਖੀਏ ਵੀ ਅਸੀਂ ਆ ਵੀ ਸੁਣਾ ਦਈਏ, ਆ ਵੀ ਸੁਣਾ ਦਈਏ, ਆ ਵੀ ਸੁਣਾ ਦਈਏ, ਸਾਡੇ ਵੱਸ ਦੀ ਗੱਲ ਹੈਗੀ ਨਹੀਂ ਹੈ, ਨਹੀਂ ਸੁਣਾਇਆ ਜਾ ਸਕਦਾ। ਕੀ ਸੁਣਾਵਾਂਗੇ ਨਾਲੇ? ਹਾਂ, ਇੱਕ ਗੱਲ ਹੈ, ਜੋ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਡੇ ਲਈ ਕੀਤਾ, ਉਹ ਆਪਾਂ ਜਿੰਨੇ ਵੀ ਬੈਠੇ ਆ ਸਾਰਿਆਂ ਦੀਆਂ ਜ਼ਬਾਨਾਂ ਮਿਲ ਕੇ ਕਈ ਜਨਮ ਵੀ ਲੱਗੀਆਂ ਰਹਿਣ, ਮੇਰੇ ਹਿਸਾਬ ਨਾਲ ਸਾਡੇ ਜਨਮ ਛੋਟੇ ਪੈ ਜਾਣਗੇ, ਪਰ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਦੀ ਖਤਮ ਨਹੀਂ ਹੋ ਸਕਦੀ। ਇਸ ਧਰਤੀ ਦਾ ਕਾਗਜ਼ ਬਣਾ ਦਿਓ, ਆ ਜਿਹੜੀ ਧਰਤੀ ਤੇ ਤੁਸੀਂ ਬੈਠੇ ਜੇ, ਇਸ ਧਰਤੀ ਦਾ ਕਾਗਜ਼ ਬਣਾ ਦਿਓ, ਜਿੰਨੀ ਬਨਸਪਤੀ ਆ, ਜਿੰਨੇ ਵੀ ਰੁੱਖ ਆ, ਇਹਨਾਂ ਦੀਆਂ ਕਲਮਾਂ ਬਣਾ ਦਿਓ। ਸੱਤਾਂ ਸਮੁੰਦਰਾਂ ਦੇ ਵਿੱਚ ਜਿੰਨਾ ਪਾਣੀ ਆ ਉਹਦੀ ਸਿਆਹੀ ਬਣਾ ਦਿਓ। ਸੱਤਾਂ ਸਮੁੰਦਰਾਂ ਦੀ ਸਿਆਹੀ ਮੁੱਕ ਸਕਦੀ ਆ, ਪਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਨਹੀਂ ਕਦੀ ਮੁੱਕ ਸਕਦੀ, ਨਹੀਂ ਮੁੱਕ ਸਕਦੀ। ਹਾਂ, ਇੰਨੀ ਗੱਲ ਕਹਿ ਕੇ ਆਪਾਂ ਗੱਲ ਨਿਬੇੜ ਸਕਦੇ ਆ ਕਿ ਸੱਚੇ ਪਾਤਸ਼ਾਹ ਜਿੰਨੀ ਕੁ ਅਕਲ ਮਤ ਬੁੱਧ ਦਿੱਤੀ ਆ, ਥੋੜਾ ਥੋੜਾ ਯੋਗਦਾਨ ਅਸੀਂ ਪਾ ਸਕਦੇ। ਮੈਂ ਨੌਜਵਾਨਾਂ ਨੂੰ ਇੱਕ ਬੇਨਤੀ ਕਰਨ ਲੱਗਾ, ਜਿੰਨੇ ਵੀ ਇੱਥੇ ਸੇਵਾ ਕਰ ਰਹੇ, ਤੁਸੀਂ ਕਿਸੇ ਨੇ ਕੇਸ ਰੱਖੇ ਨਹੀਂ ਰੱਖੇ, ਅੰਮ੍ਰਿਤ ਛਕਿਆ ਨਹੀਂ ਛਕਿਆ, ਤੁਸੀਂ ਮੇਰੇ ਭਰਾ ਬੈਠੇ ਹੋ, ਕੋਈ ਛੋਟਾ ਹੈ ਕੋਈ ਵੱਡਾ ਹੈ, ਮੁੜ ਕੇ ਪਤਾ ਨਹੀਂ ਜ਼ਿੰਦਗੀ 'ਚ ਮੌਕਾ ਮਿਲੇ ਕਿ ਨਾ ਮਿਲੇ। ਤੁਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹੋ। ਮੈਂ ਹਰ ਸਟੇਜ ਤੇ ਆ ਗੱਲ ਕਹਿਣਾ ਵਾ, ਸਾਡੀ ਇੱਕ ਵੀਡੀਓ ਚੱਲਣ ਵੀ ਬੜੀ ਡਈ ਹੈ ਨੈਟ ਤੇ, ਮੈਂ ਫਿਰ ਤੁਹਾਡੇ ਪਿੰਡ ਵੀ ਕਹਿ ਜਾਣਾ। ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦਾ ਸਭ ਤੋਂ ਸੌਖਾ ਤਰੀਕਾ ਕੀ ਵੀ ਮੈਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਦਿੱਤੇ ਆ। ਕੀ ਸੌਖਾ ਤਰੀਕਾ ਵਾ? ਸਰਹੰਦ ਜਾਓ, ਬਾਰ-ਬਾਰ ਜਾਓ, chamkaur sahib ਜਾਓ, ਬਾਰ-ਬਾਰ ਜਾਓ, ਲੰਗਰ ਲਾਓ, ਦੀਵਾਨ ਸੁਣੋ, ਜੋ ਕਰ ਸਕਦੇ ਜੇ ਕਰੋ, ਪਰ ਇੱਕ ਐਦਾਂ ਦਾ ਕਦਮ ਪੁੱਟ ਜੋ ਕਿ ਤੁਹਾਡੇ ਲਈ ਇਹ ਸ਼ਹੀਦੀ ਦਿਹਾੜਾ ਸਦਾ ਵਾਸਤੇ ਅਮਰ ਹੋ ਜਾਵੇ, ਤੁਹਾਨੂੰ ਹਮੇਸ਼ਾ ਚੇਤੇ ਰਵੇ। ਕੀ ਕਰੀਏ? ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨ ਲੱਗਾ, ਤੁਸੀਂ ਮੇਰੇ ਭਰਾ ਜੇ ਗੁੱਸਾ ਨਾ ਕਰਿਓ ਕੋਈ ਵੀ, ਮੈਂ ਬੜੇ ਪਿਆਰ ਨਾਲ ਤੁਹਾਨੂੰ ਦੱਸੂੰਗਾ। ਜਿਹੜੇ ਤੁਹਾਡੇ ਵਿੱਚੋਂ ਕੇਸਾਂ ਦੀ ਬੇਅਦਬੀ ਕਰਦੇ ਆ, ਕੇਸਾਂ ਨੂੰ ਕੈਂਚੀ ਲਾਉਂਦੇ ਆ, ਕੋਈ ਵੀ ਆ, ਘੱਟੋ ਘੱਟ ਅੱਜ ਤੋਂ ਲੈ ਕੇ 13 ਪੋਹ ਤੱਕ ਆਪਣੇ ਕੇਸਾਂ ਨੂੰ ਕੈਂਚੀ ਬਿਲਕੁਲ ਨਾ ਲਾਇਓ। 13 ਪੋਹ ਤੱਕ ਦੀ ਗੱਲ ਹੈ, ਗੱਲ ਤੇ 7 ਦਿਨਾਂ ਦੀ ਆ।
ਤੇ ਜਿੱਦਣ ਆਵੇ 14 ਪੋਹ, 28 ਤਰੀਕ ਆ ਜੇ, 28 ਦਸੰਬਰ, ਫਿਰ ਤੁਹਾਨੂੰ ਖੁੱਲੀ ਛੁੱਟੀ। ਫਿਰ ਨਹੀਂ ਮੈਂ ਕਹਿੰਦਾ ਜਾਓ, ਜੇ ਜੀ ਕਰੂਗਾ ਕੇਸ ਕਤਲ ਕਰਾਉਣੇ ਉਹ ਤੇ ਕਰਾ ਦਿਓ, ਪਰ ਘਰੋਂ ਜਾਣ ਲੱਗਿਆ ਨਾ ਨਾਈ ਦੀ ਦੁਕਾਨ ਤੇ ਇੱਕ ਵਾਰੀ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣਾ ਮੂੰਹ ਜ਼ਰੂਰ ਵੇਖ ਕੇ ਜਾਇਓ। ਮੈਂ ਗਰੰਟੀ ਦੇਣ ਨੂੰ ਤਿਆਰ ਹਾਂ, ਤੁਹਾਡਾ ਕੇਸ ਕਤਲ ਕਰਾਉਣ ਨੂੰ ਜੀ ਨਹੀਂ ਕਰਨਾ। ਕਿਉਂ? ਕਿਉਂਕਿ ਤੁਹਾਡੇ ਕੇਸ ਰਖਾਏ ਬਾਬਾ ਫਤਿਹ ਸਿੰਘ ਨੇ ਹੋਣੇ ਆ। ਇੰਨਾ ਕਰੋ, ਮੈਂ ਜ਼ਿਆਦਾ ਨਹੀਂ ਕਹਿੰਦਾ ਵੀ ਆਹ ਕਰ ਲਓ ਆਹ ਕਰ ਲਓ। 7 ਦਿਨਾਂ ਦੀ ਖੇਡ ਆ। 7 ਦਿਨ ਆਪਣੇ ਸਿਰਾਂ ਤੇ ਪੱਗਾਂ ਬੰਨ੍ਹ ਕੇ ਰੱਖੋ, ਪਰਨੇ ਬੰਨ੍ਹ ਕੇ ਰੱਖੋ, ਨੰਗੇ ਸਿਰ ਨਾ ਫਿਰੋ। ਅਕੀਦਾ ਤੇ ਰੱਖੋ ਉਹਨਾਂ ਵਾਸਤੇ, ਉਹਨਾਂ ਕਿੰਨਾ ਕੁਝ ਸਾਡੇ ਲਈ ਕਰ ਦਿੱਤਾ। ਰੁਮਾਲ ਵੀ ਨਾ ਬੰਨੋ, ਪਰਨੇ ਬੰਨੋ ਸਿਰਾਂ ਦੇ ਉੱਤੇ, ਪੱਗਾਂ ਬੰਨੋ ਸਿਰਾਂ ਦੇ ਉੱਤੇ। ਜਦੋਂ ਸ਼ੀਸ਼ੇ ਦੇ ਸਾਹਮਣੇ ਕੱਲਾ ਕੱਲਾ ਲੜ ਲੈ ਕੇ ਆਓਗੇ, ਉਹ ਕੱਲਾ ਕੱਲਾ ਲੜ ਤੈਨੂੰ ਦੱਸੂਗਾ ਕਿ ਮੈਂ ਪੱਗ ਦਾ ਕੱਲਾ ਕੱਲਾ ਲੜ ਲਿਆਂਦਾ ਵਾ। ਇਹ ਪੱਗ ਦੇ ਪੇਚ ਤਦ ਸੋਹਣੇ ਲੱਗਦੇ ਆ ਕਿ ਜਿੱਦਾਂ ਪੱਗ ਦਾ ਪੇਚ ਕੱਲਾ ਕੱਲਾ ਵਾ, ਗੁਰੂ ਗੋਬਿੰਦ ਸਿੰਘ ਨੇ ਪਰਿਵਾਰ ਦਾ ਜੀ ਵੀ ਮੇਰੇ ਲਈ ਕੱਲਾ ਕੱਲਾ ਕਰਕੇ ਵਾਰ ਦਿੱਤਾ ਸੀ, ਤਦ ਪੱਗ ਦੇ ਪੇਚ ਕੱਲੇ ਕੱਲੇ ਸੋਹਣੇ ਲੱਗਦੇ ਆ। ਗੱਲ ਭਰੋਸੇ ਦੀ ਆ। ਦੂਜਾ ਨੰਬਰ, ਸਾਡੇ ਚੋਂ ਜਿਹੜੇ ਪੈਗ ਪਿਆਲਾ ਲਾਉਂਦੇ ਆ, ਨਸ਼ਾ ਪੱਤਾ ਕਰਦੇ ਆ, ਠੰਡ ਵਾਹਵਾ ਪੈ ਜਾਣੀ ਆ। ਕਈਆਂ ਨੂੰ ਪੁੱਛੋ ਨਾ, ਵਾਹਵਾ ਠੰਡ ਜੀ ਲੱਥ ਜਾਂਦੀ, ਸ਼ਾਮਾਂ ਨੂੰ ਘੁੱਟ ਲਾ ਲਈਦੀ ਆ। ਤੂੰ ਤੇ ਘੁੱਟ ਲਾ ਕੇ ਲੰਮੇ ਪੈ ਗਿਓ, ਤੇ ਜਿਹਦਾ ਤੂੰ ਸਿੱਖ ਆ, ਕਦੀ ਉਸ ਗੁਰੂ ਦੀ ਮਾਂ ਵੱਲ ਵੇਖਿਆ ਹੀ, ਉਹਨੇ ਠੰਡੇ ਬੁਰਜ 'ਚ ਠੰਡ ਕਿੱਦਾਂ ਲਾਈ ਹੋਊਗੀ ਉੱਥੇ ਬੈਠਿਆਂ। ਜਦੋਂ ਚਾਰ ਚੁਫੇਰੇ ਠੱਕਾ ਵਗਦਾ ਹੋਊਗਾ, ਆਪਾਂ ਮਾਝੇ ਵਾਲੇ ਬੈਠੇ ਠੱਕਾ ਸਾਨੂੰ ਪਤਾ ਕਿਹਨੂੰ ਆਂਦੇ ਆ। ਜਦੋਂ ਚਾਰ ਚੁਫੇਰੇ ਠੱਕਾ ਵੱਜਦਾ ਹੋਊਗਾ, ਕੋਰਾ ਪੈਂਦਾ ਹੋਊਗਾ, ਹਵਾ ਹੱਡਾਂ ਦੇ ਵਿੱਚੋਂ ਦੀ ਲੰਘਦੀ ਜਾਂਦੀ ਹੋਊਗੀ, ਠੰਡ ਤੇ ਮਾਂ ਨੇ ਵੀ ਆਪਣੇ ਪੋਤਰਿਆਂ ਦੇ ਨਾਲ ਬਹਿ ਕੇ ਲਾਈ ਹੋਊਗੀ। ਜਿਹੜੇ ਤੁਹਾਡੇ ਚੋਂ ਪੈਗ ਪਿਆਲਾ ਲਾਉਂਦੇ ਆ, ਕੋਈ ਵੀ ਨਸ਼ਾ ਕਰਦੇ, ਮੈਂ ਬਹੁਤਾ ਲੰਮੀ ਚੌੜੀ ਖੇਡ ਨਹੀਂ ਆਂਦਾ, 13 ਪੋਹ ਤੱਕ ਆਪਣੇ ਘਰਾਂ 'ਚ ਨਸ਼ਾ ਪੱਤਾ ਨਾ ਵੜਨ ਦਿਓ। 14 ਨੂੰ ਤੁਹਾਨੂੰ ਛੁੱਟੀ ਆ, ਪਰ ਜਦੋਂ ਨਸ਼ਾ ਪੱਤਾ ਕਰਨ ਲੱਗੋਗੇ ਇੱਕ ਵਾਰੀ ਗੁਰੂ ਨੂੰ ਜ਼ਰੂਰ ਯਾਦ ਕਰਿਓ। ਮੈਂ ਦਾਅਵੇ ਨਾਲ ਕਹਿਣਾ ਤੁਹਾਡਾ ਨਸ਼ਾ ਕਰਨ ਨੂੰ ਜੀ ਨਹੀਂ ਕਰੂਗਾ, ਕਿਉਂਕਿ ਤੁਹਾਡਾ ਨਸ਼ਾ ਛਡਾਇਆ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੇ ਹੋਣਾ ਵਾ। ਭਾਗਾਂ ਵਾਲਿਓ, ਸਟੇਜਾਂ ਤੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਸਾਹਮਣੇ ਬਹਿ ਕੇ ਸੁਣਨਾ ਵੀ ਬੜਾ ਸੌਖਾ ਜੇ, ਪਰ ਜੇ ਉਹਨੂੰ ਨਾਲ ਨਾਲ ਆਪਣੇ ਤੇ ਹੰਢਾਈ ਜਾਈਏ ਤੇ ਫੇਰ ਪਤਾ ਲੱਗੂ ਵੀ ਦਿਨ ਬੀਤੇ ਕਿੱਦਾਂ ਹੋਣਗੇ। ਉਦੋਂ ਜਾ ਕੇ ਰਜਾਈ 'ਚ ਤੇ ਸਾਰਿਆਂ ਵੜ ਜਾਣਾ ਵਾ, ਤੁਸੀਂ ਵੀ ਪੈ ਜਾਣਾ ਲੰਮੇ, ਘੰਟਾ ਰੀਲ ਵੀ ਚਲਾਉਣੀ ਆ ਮੈਂ ਇੰਸਟਾਗ੍ਰਾਮ ਦੇ ਉੱਤੇ, ਮੈਂ ਵੀ ਜਾ ਕੇ ਪੈ ਜਾਣਾ ਲੰਮੇ। ਖਿੱਚ ਖਿੱਚ ਕੇ ਨਿਆਣਿਆਂ ਦੇ ਉੱਤੇ ਰਜਾਈਆਂ ਦਿੰਦੇ ਨਾ, ਮੇਰਾ ਪੁੱਤ ਕਿਤੇ ਠੰਡ ਨਾ ਲੱਗ ਜੇ। ਤੁਸੀਂ ਬੱਚੇ ਲੈ ਕੇ ਅਜੇ ਦੋਹਰੀਆਂ ਦੋਹਰੀਆਂ ਕੋਟੀਆਂ, ਦੋਹਰੀਆਂ ਦੋਹਰੀਆਂ ਟੋਪੀਆਂ, ਪੈਰਾਂ ਨੂੰ ਜਰਾਬਾਂ ਪਾ ਕੇ ਲੈ ਕੇ ਆਏ। ਜਿੰਨੇ ਪੁੱਤ ਤੁਹਾਨੂੰ ਪਿਆਰੇ ਆ, ਓਨੇ ਪੁੱਤ ਗੁਰੂ ਗੋਬਿੰਦ ਸਿੰਘ ਨੂੰ ਵੀ ਪਿਆਰੇ ਆ। ਉਹਦੇ ਵਾਧੂ ਨਹੀਂ ਸੀ ਕਿ ਸਾਡੇ ਜ਼ਿਆਦੇ ਪਿਆਰੇ ਆ। ਮੇਰੇ ਵੀ ਦੋ ਬੱਚੇ ਆ ਘਰਾਂ ਦੇ ਵਿੱਚ। ਰਾਤ ਨੂੰ ਬੱਚਿਆਂ ਦੇ ਉੱਤੇ ਰਜਾਈ ਦੇਣ ਲੱਗਿਆ ਇੱਕ ਗੱਲ ਜ਼ਰੂਰ ਚੇਤੇ ਰੱਖਿਓ, ਮੇਰੇ ਪੁੱਤ ਰਜਾਈ 'ਚ ਅੱਜ ਤਦ ਸੁੱਤੇ ਆ ਕਿਉਂਕਿ ਮੇਰੇ ਪਾਤਸ਼ਾਹ ਗੁਰਦੇਵ ਦੇ ਪੁੱਤ ਕਦੀ ਮਾਛੀਵਾੜੇ ਦੇ ਜੰਗਲਾਂ 'ਚ ਸੁੱਤੇ ਸੀ।
ਆਪਣੇ ਪੁੱਤਾਂ ਨੂੰ ਨਿੱਘ ਦੇਣ ਲੱਗਿਆ ਕਿੰਨੇ ਪ੍ਰਬੰਧ ਕਰਦੇ ਜੇ। ਆ ਹੀਟਰ ਲਈ ਆਇਓ ਸਰਦਾਰ ਜੀ, ਨਿਆਣੇ ਨੂੰ ਠੰਡ ਲੱਗਦੀ ਆ ਰਾਤ। ਆ ਪਿੰਨੀਆਂ ਬਣਾ ਦਈਏ ਇਹਨਾਂ ਵਾਸਤੇ, ਵੇਸਣ ਦੀਆਂ ਅਲਸੀ ਬਣਾ ਦਈਏ, ਵੇਸਣ ਬਣਾ ਦਈਏ, ਭਾਂਡਾ ਬਣਾ ਦਈਏ, ਨਿਆਣੇ ਨੂੰ ਠੰਡ ਨਾ ਲੱਗੇ। ਜਿੰਨਾ ਤੁਸੀਂ ਚਾਅ ਕਰਦੇ ਜੇ, ਗੁਰੂ ਗੋਬਿੰਦ ਸਿੰਘ ਨੇ ਵੀ ਆਪਣੇ ਪੁੱਤਾਂ ਲਈ ਓਨੇ ਚਾਅ ਕੀਤੇ ਆ। ਇੱਕ ਗੱਲ ਚੇਤੇ ਰੱਖਿਓ, ਸਾਡੇ ਪੁੱਤ ਤਦ ਹੱਸਦੇ ਵਸਦੇ ਸਾਡੀਆਂ ਗੋਦੀਆਂ 'ਚ ਬੈਠੇ ਆ ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤ ਹੱਸਦਿਆਂ ਹੱਸਦਿਆਂ ਵਾਰ ਦਿੱਤੇ ਆ। ਜੇ ਉਹਨੇ ਵੀ ਲੁਕਾ ਕੇ ਰੱਖੇ ਹੁੰਦੇ, ਫਿਰ ਸਾਡੀਆਂ ਗੋਦਾਂ 'ਚ ਸਾਡੇ ਪੁੱਤ ਏਦਾਂ ਸਰਦਾਰ ਬਣ ਕੇ ਨਹੀਂ ਸੀ ਬੈਠੇ ਹੋਣੇ। ਲਾਉਂਦੇ ਜੇ ਜੈਕਾਰਾ ਕਿ 13 ਪੋਹ ਤੱਕ ਕੇਸਾਂ ਨੂੰ ਕੈਂਚੀ ਨਹੀਂ ਲਾਵਾਂਗੇ? ਲਾਉਂਦੇ ਜੇ ਜੈਕਾਰਾ? ਕਿਉਂਕਿ ਸਾਰਾ ਸਾਡਾ ਹੀ ਨਾ ਨਾ ਜ਼ੋਰ ਲਵਾ ਦਿਓ ਵੀ ਤੁਸੀਂ ਵੀ ਕੁਝ ਕਰੋ ਮਾੜਾ ਮੋਟਾ, ਕਦਾ ਪੈਰ ਪੁੱਟੋ ਤੁਸੀਂ ਵੀ। ਲਾਉਂਦੇ ਜੇ ਜੈਕਾਰਾ ਵੀ 13 ਪੋਹ ਤੱਕ ਘਰ 'ਚ ਪੈਗ ਪਿਆਲਾ ਨਹੀਂ ਵੜਨ ਦਿਆਂਗੇ? ਲਾ ਓਂਕਾਰ ਸਿਆਂ ਜੈਕਾਰਾ। ਬਾਂਹ ਉਹ ਬੰਦਾ ਖੜੀ ਕਰਿਓ ਜਿਹਨੇ ਨਿਭਣਾ ਵਾ। ਜਿਹੜੇ ਤੁਹਾਡੇ ਚੋਂ ਕੇਸ ਕਤਲ ਕਰਦੇ ਆ, ਜੀ ਕਰੂ ਤੇ ਕਰੋ, ਨਹੀਂ ਤੇ ਮੇਰੇ ਤੇ 8:45 ਹੋ ਹੀ ਜਾਣੇ ਆ, ਮੈਂ ਤੇ ਫਤਿਹ ਬੁਲਾ ਹੀ ਦੇਣੀ ਆ। ਪਰ ਘੱਟੋ ਘੱਟ ਇੱਕ ਵਾਅਦਾ ਕਰ ਦਿਓ ਵੀ 13 ਪੋਹ ਤੱਕ 7 ਦਿਨ ਕੇਸਾਂ ਨੂੰ ਕੈਂਚੀ ਨਹੀਂ ਲੱਗਣ ਦਿਆਂਗੇ। ਜਿਨ੍ਹਾਂ ਦੇ ਘਰਾਂ 'ਚ ਨਸ਼ਾ ਪੱਤਾ ਚੱਲਦਾ ਵਾ, ਘੱਟੋ ਘੱਟ ਇੰਨੇ ਦਿਨ ਅਸੀਂ ਗੁਜ਼ਾਰਾ ਕਰਕੇ ਵੇਖਾਂਗੇ ਤੇ 14ਵੇਂ ਦਿਨ ਗੁਰੂ ਦੀਆਂ ਬਰਕਤਾਂ ਲੈ ਕੇ ਜਾਓਗੇ। ਕੇਸ ਕਟਾਉਣ ਨੂੰ ਵੀ ਜੀ ਨਹੀਂ ਕਰੂਗਾ ਤੇ ਨਸ਼ਾ ਪੱਤਾ ਕਰਨ ਨੂੰ ਵੀ ਜੀ ਨਹੀਂ ਕਰੂਗਾ। ਬਾਂਹ ਉਹ ਬੰਦਾ ਖੜੀ ਕਰਿਓ ਜਿਹਨੇ ਨਿਭਣਾ ਵਾ, ਦੂਜੇ ਦੀ ਕੋਈ ਨਹੀਂ। ਗੁੱਸਾ ਮੈਨੂੰ ਕੋਈ ਨਹੀਂ ਆ। ਸੁੱਗਾ ਸਾਹਿਬ ਨੇ ਅਗਲੇ ਸਾਲ ਮੈਨੂੰ ਫੇਰ ਸੱਦ ਲੈਣਾ, ਬਾਹਾਂ ਐਤਕੀ ਤੇ ਆਪਾਂ ਅਗਲੇ ਸਾਲ ਖੜੀਆਂ ਕਰਾ ਲੈਣੀਆਂ, ਕਰਾ ਆਪਾਂ ਲੈਣੀਆਂ ਜ਼ਰੂਰ। ਇਸ ਕਰਕੇ ਆਪਾਂ ਨੂੰ ਰੰਜ ਨਹੀਂ ਕੋਈ ਵੀ ਫਲਾਣੇ ਨਹੀਂ ਕੀਤੀ ਤੇ ਮੈਂ ਰੁੱਸ ਕੇ ਕਿਤੇ ਬਹਿ ਜਾਣਾ ਵਾ, ਆਪਾਂ ਕਰਾ ਦਿਆਂਗੇ। ਤੇ ਯਾਰ ਬੇਲੀ ਬੈਠੇ ਜੇ ਨਾ ਜੀ ਕਰੂ ਤੇ ਧੱਕੇ ਨਾਲ ਹੀ ਕਰਾ ਛੱਡੋ ਇੱਕ ਅੱਧੀ, ਬਾਅਦ ਦੀ ਬਾਅਦ ਚ ਵੇਖੀ ਜਾਊ, 7 ਦਿਨਾਂ ਬਾਅਦ ਨਜਿੱਠ ਲਾਂਗੇ ਆਪੇ। ਛੱਡ ਭਾਈ ਜੈਕਾਰਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਮੇਰੀਆਂ ਅਰਦਾਸਾਂ ਨੇ ਤੁਹਾਡੇ ਵਾਸਤੇ, ਤੁਸੀਂ ਜੁਗ ਜੁਗ ਜਵਾਨੀਆਂ ਮਾਣੋ, ਤੁਹਾਡੇ ਘਰਾਂ 'ਚ ਰਹਿਮਤਾਂ ਆਉਣ, ਬਾਬਾ ਫਤਿਹ ਸਿੰਘ ਦੀਆਂ ਖੁਸ਼ੀਆਂ ਤੁਹਾਡੀ ਝੋਲੀ 'ਚ ਪੈਣ। ਕਿਉਂ? ਗੁਰੂ ਗੋਬਿੰਦ ਸਿੰਘ ਵੀ ਖੁਸ਼ ਹੋਊਗਾ ਵੀ ਵਾਕਈ ਮੇਰੇ ਸਰਦਾਰਾਂ ਦੀ, ਮੇਰੇ ਪੁੱਤਾਂ ਦੀ ਕੁਰਬਾਨੀ ਦਾ ਮੁੱਲ ਐਸ ਪਿੰਡ ਵਾਲੀ ਸੰਗਤ ਨੇ ਪਾ ਕੇ ਵਿਖਾਇਆ। ਵੀਰ ਸੰਦੀਪ ਸਿੰਘ ਤੁਹਾਡੇ ਨਗਰ ਦਾ ਹੀ ਸ਼ਾਇਦ ਵੀਰ ਆ, ਸੇਵਾਦਾਰ ਆ ਇੱਥੋਂ ਦਾ, ਉਹਨੇ ਪ੍ਰਣ ਕੀਤਾ ਵਾ ਕਿ ਮੈਂ ਕੇਸ ਜ਼ਰੂਰ ਰੱਖਾਂਗਾ। ਉਹਦੀ ਖੁਸ਼ੀ 'ਚ ਜੈਕਾਰਾ ਮੈਂ ਲਾ ਦੇਣਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਪ੍ਰੋਗਰਾਮ ਸਫਲ ਆ। ਲੰਗਰ ਚੋਂ ਦਾਲ ਥੁੜ ਜੂ ਤਾਂ ਵੀ ਚੱਲੂ ਸੁੱਗਾ ਸਾਹਿਬ। ਸਾਊਂਡ ਵਾਲਾ ਵੀ ਇੱਕ ਦੋ ਚੀਕਾਂ ਮਰਾ ਦੂ ਤੇ ਮਾਫੀ ਦੇ ਦਿਆਂਗੇ। ਕਿਉਂ? ਕਿਉਂਕਿ ਐਡੇ ਮੇਲੇ 'ਚੋਂ ਬੰਦਾ ਇੱਕ ਅੱਧਾ ਹੀ ਤਿਆਰ ਕਰ ਲਈਏ ਤੇ ਸਾਡਾ ਮੇਲਾ ਕਾਮਯਾਬ। ਬੰਦਾ ਇੱਕ ਹੀ ਤਿਆਰ ਕਰਨਾ, ਇਹ ਵੀ ਬੜੀ ਬਹਾਦਰੀ ਆ।